ਪਹਿਲੇ ਹੀ ਘੇਰਾ ਪਾਈ ਬੈਠੇ ਹੋ।
ਰੂਪਾ ਜੀ ਆਉਂਦੇ ਸਰ ਪਹਿਲਾਂ ਹੀ। ਚਲੋ ਲਓ ਫੜੋ ਜੀ ਫਿਰ ਦਰਸ਼ਨ। ਆਓ ਬਾਲੀ ਸਾਹਿਬ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆ ਜਾਓ, ਆ ਜਾਓ, ਆ ਜਾਓ ਨਾਲ।
ਸ਼ੁਰੂ ਕਰੀਏ। ਮੈਂ ਅੱਜ ਸਰ ਗੁਰਵਿੰਦਰ ਸਿੰਘ ਬਾਲੀ ਜੀ, ਜੋ congress ਦੇ ਸਪੋਕਸਮੈਨ ਸੀ ਤੇ ਸੀਨੀਅਰ ਲੀਡਰ, ਜਿਨ੍ਹਾਂ ਨੇ ਤੀਹ ਪੈਂਤੀ ਸਾਲ congress ਦੀ ਸੇਵਾ ਕੀਤੀ, ਕਾਫੀ ਵੱਡੀ ਪੋਸਟ 'ਤੇ ਸੇਵਾ ਕੀਤੀ, ਪੂਰੀ ਜ਼ਿੰਦਗੀ ਉਹਨਾਂ ਦੇ ਉੱਥੇ ਲਾਈ, ਪਰ ਜਿਵੇਂ congress ਕੋਈ ਬਾਲੀ ਵਾਰਸ ਨਹੀਂ, ਕੋਈ ਉੱਥੇ ਕਮਾਂਡ ਸਟਰਕਚਰ ਨਹੀਂ, ਕੋਈ ਵਰਕਰ ਦੀ ਕਦਰ ਨਹੀਂ, ਤੇ ਅੱਜ ਬਾਲੀ ਸਾਹਿਬ ਸ਼੍ਰੋਮਣੀ akali dal ਸ਼ਾਮਲ ਕਰ ਰਹੇ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੀ ਪਾਰਟੀ ਨੂੰ ਅੱਜ ਬਹੁਤ ਬਲ ਮਿਲਿਆ। ਇੱਕ ਬਹੁਤ ਐਜੇ ਇਨਸਾਨ ਜਿਨ੍ਹਾਂ ਨੇ ਪੂਰੀ congress ਪਾਰਟੀ ਦੀ ਆਵਾਜ਼ ਬਣ ਕੇ congress ਪਾਰਟੀ ਦੀ ਵਿਊਜ਼ ਪ੍ਰੋਜੈਕਟ ਕਰਦੇ ਸੀ, ਪਰ ਉਹਨਾਂ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋਈ ਹੈ ਤੇ ਇਸ ਕਰਕੇ ਮੈਂ ਅੱਜ ਉਹਨਾਂ ਨੂੰ ਪਾਰਟੀ ਸ਼ਾਮਲ ਕਰਕੇ ਉਹਨਾਂ ਸ਼ੋਰ ਕਰਦਾ ਕਿ ਉਹਨਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਊ। Any other questions?
Sir, ਟੋੜਾ ਪਰਿਵਾਰ ਵੀ ਅੱਜ ਸ਼ਾਮਿਲ ਹੋਇਆ akali dal ਦੇ ਵਿੱਚ।
ਹੂੰ ਹੂੰ ਸੀ ਗੱਲ ਹੈ ਕਿ ਜਿਹੋ ਜਿਹੀ ਹਾਲਾਤ Punjab 'ਚ ਬਣੀ ਹੈ, ਜਿਹੋ ਜਿਹਾ ਨਖਿੱਧ ਮੁੱਖ ਮੰਤਰੀ Punjab ਦਾ ਹੈ, ਉਹਦੀ ਕੋਈ ਕਮਿਊਨੀਕੇਸ਼ਨ Punjab ਦੇ ਨਾ ਵਰਕਰ congress ਦੇ ਵਰਕਰ ਨਾਲ ਹੈ, ਨਾ ਆਪਣੇ ਮੰਤਰੀਆਂ ਨਾਲ, ਨਾ Punjab ਦੇ ਲੋਕਾਂ ਨਾਲ ਹੈ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਪੂਰੇ ਹਿੰਦੁਸਤਾਨ 'ਚ ਜਿਹੜਾ ਆਪਣੇ ਘਰੋਂ ਬਾਹਰ ਨਿਕਲੇ ਨਹੀਂ ਦੋ ਸਾਲ, ਕਿਤੇ ਨਹੀਂ ਤੁਸੀਂ ਦੇਖੋਗੇ ਮੁੱਖ ਮੰਤਰੀ ਨੂੰ Punjab 'ਚ। ਸੋ ਐਜ a state of chaos Punjab 'ਚ ਹੋ ਗਿਆ, ਇਨਸਟੇਬਿਲਿਟੀ Punjab 'ਚ, ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋ ਗਈ ਹੈ। ਜਿੰਨੇ congress ਦੇ ਐਮਐਲਏ ਹੈ, ਉਹ ਸਾਰੇ ਜਾਂ ਲਿਕਰ ਮਾਫੀਆ ਬਣ ਗਏ ਜਾਂ ਸੈਂਡ ਮਾਫੀਆ ਬਣ ਗਏ ਹੈ, ਡਰੱਗ ਸਮਗਲਿੰਗ ਵਿੱਚ ਉਹਨਾਂ ਦਾ congress ਦੇ ਵਿੱਚ ਹਿੱਸਾ ਲੈਣ ਲੱਗ ਗਏ ਹੈ। ਸੋ ਇਹ ਜਿਹੇ ਹਾਲਾਤ ਮੈਂ ਅੱਜ ਤੱਕ Punjab 'ਚ ਦੇਖੀ। ਤੁਸੀਂ ਐਂ ਦੇਖੋਗੇ ਜਿੰਨਾ ਗੁੱਸਾ Punjab ਦੇ ਵਿੱਚ congress ਦੇ ਖਿਲਾਫ ਹੈ, ਤੁਹਾਨੂੰ ਇਸ ਪਾਰਲੀਮੈਂਟ 'ਚ ਹੀ ਰਿਜ਼ਲਟ ਅੱਜ ਪਤਾ ਲੱਗ ਜੂਗਾ ਕਿੰਨੀ ਨਫ਼ਰਤ ਲੋਕ ਇਸ ਸਰਕਾਰ ਨੂੰ ਕਰਦੇ।
अभी भी जिस तरह से अ, कल बराड़ साहब ने ज्वाइन बल्ली साहब ने किया, आप लगता है इनके आने से akali dal को कोई ना कोई स्ट्रेंथन मिलेगी?
ਹੂੰ ਹੂੰ
अगर बात करें का कंडीशनल है, अनकंडीशनल
ਉਹ ਜ਼ਰੂਰ, ਇਹ ਅਨਕੰਡੀਸ਼ਨਲ ਹੈ। ਇਹਨਾਂ ਨੇ ਤਾਂ ਦਿਲੋਂ ਪ੍ਰੋਜੈਕਟ ਕੀਤਾ ਜੀ, ਮੈਂ ਹੂੰ ਅਨਕੰਡੀਸ਼ਨਲ ਹੈ।
और जगमीत बराड़ जी के।
ਉਹਨਾਂ ਵੀ ਅਨਕੰਡੀਸ਼ਨਲ ਹੈ ਜੀ।
अच्छा, आपकी तरफ से अभी तक दो जगह के कैंडिडेट अनाउंस किए गए हैं, बठिंडा और फरीदकोट, कब तक संभावना है?
ਹਾਂਜੀ ਹਾਂਜੀ ਅਸੀਂ ਟਵੰਟੀ ਨਾਈਨਥ ਨੂੰ
ਸਰ, ਚਰਚਾ ਕਿ ਜਗਮੀਤ ਬਰਾੜ ਨੂੰ ਫਿਰੋਜ਼ਪੁਰ ਤੋਂ ਉਤਾਰਿਆ ਜਾ ਸਕਦਾ ਮੈਦਾਨ ਦੇ ਵਿੱਚ।
ਸੀ ਮੈਂ ਸਾਡਾ ਜਿਹੜਾ ਕੈਂਡੀਡੇਟ ਹੋਣਗੇ ਟਵੰਟੀ ਨਾਈਨਥ ਨੂੰ ਬਠਿੰਡਾ ਤੇ ਫਰੀਦਕੋਟ, ਅ, ਬਠਿੰਡਾ ਤੇ ਫਿਰੋਜ਼ਪੁਰ 'ਚ ਦਾਖਲ ਕਰ ਦੇਣਗੇ ਕਾਗਜ਼। Thank you.
Sir, ਲੱਡੂ ਲਿਓ
सर, एक सवाल है, जिस तरह से कैप्टन
ਬਾਲੀ ਸਾਹਿਬ, ਤੁਸੀਂ ਤੁਸੀਂ ਬੋਲੋ, ਬੋਲੋ।
ਸਰ। ਹਾਂਜੀ ਹਾਂਜੀ ਸਰ, ਹਾਂਜੀ
सर, कैप्टन अमरिंदर सिंह जिस तरह से स्टेटमेंट्स दे रहे हैं, दूसरे दिन कोई ना कोई स्टेटमेंट आती है तो।
ਯਾਰ, ਮੈਨੂੰ ਉਹਨਾਂ ਦੇ ਅ, ਦੁੱਖ ਲੱਗਦਾ ਵਿਚਾਰਿਆਂ ਦੇ ਪੈਰ ਥੱਲੋਂ ਜ਼ਮੀਨ ਖਿਸਕ ਗਈ ਹੈ, ਫਰਸਟ੍ਰੇਸ਼ਨ ਸਾਰਾ ਕੁਝ ਹੋ ਰਿਹਾ।
ਲੇਕਿਨ ਸਰ, ਇੱਕਦਮ ਜਿਵੇਂ ਪਹਿਲੇ ਦੌਰੇ ਨਹੀਂ ਹੋ ਰਹੇ ਸੀਗੇ ਕੈਪਟਨ ਸਾਹਿਬ ਨੂੰ, ਚੁਣਾਵ ਨੇੜੇ ਨੇ, ਹੁਣ ਉਹਨਾਂ ਨੇ ਬਾਹਰ ਨਿਕਲਣਾ ਸ਼ੁਰੂ ਕਰ ਦਿੱਤਾ।
ਕਿੱਥੇ ਨਹੀਂ, ਉਹ ਬਾਹਰ ਘਰੋਂ ਨਿਕਲ ਕੇ congress ਭਵਨ ਤੱਕ ਪਹੁੰਚੇ ਹਲੇ ਹਲੇ Punjab 'ਚ ਨਹੀਂ, ਘਰੋਂ ਨਿਕਲ ਕੇ ਸੜਕ ਦੇ ਪਰਲੇ ਪਾਸੇ congress ਭਵਨ ਤੱਕ ਪਹੁੰਚ ਗਏ ਆ।
ਤੇ ਇੱਕ ਨਾਰਾਜ਼ਗੀ ਜਿਹੜੀ congress ਦੇ ਵਿੱਚ ਹਰ ਸੀਟ ਦੇ ਉੱਤੇ ਵੱਡੀ ਨਾਰਾਜ਼ਗੀ ਨਜ਼ਰ ਆ ਰਹੀ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ congress ਨੂੰ ਚੁਣੌਤੀ ਸਹਿਣੀ ਪੈ ਸਕਦੀ ਹੈ?
ਅਸੀਂ ਮੈਂ ਹੁਣ ਕਹਿਣਾ ਕਿ ਆਹ ਲੀਡਰਸ਼ਿਪ ਤੇ ਹੈ। ਐਜ ਆ ਮੁੱਖ ਮੰਤਰੀ ਕਦੇ ਮਿਲਿਆ ਨਹੀਂ ਕਿਸੇ ਨੂੰ, ਦੇਖਿਆ ਹੀ ਨਹੀਂ, ਜਿਹਨੇ ਮਿਲਣਾ ਹੀ ਨਹੀਂ ਕੁਝ ਕਿਸੇ ਨੂੰ। ਚਲੋ ਬਾਲੀ ਜੀ, ਤੁਸੀਂ
ਹਾਂ ਸਰ, ਸਭ ਤੋਂ ਬੜੇ ਮੇਰੀ ਬਾਰਾਂ ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜੀਆਂ ਬਾਈਟਸ ਆ ਰਹੀਆਂ ਨੇ, ਜਿਹੜੀਆਂ ਮੈਂ ਪ੍ਰੈਸ ਕਾਨਫਰੰਸ ਕਰ ਗਿਆ, ਤਾਂ ਹੋ ਗਏ ਨੇ। ਅਗਰ ਦੋ ਸਾਲ ਦੇ ਵਿੱਚ ਦੋ ਵਾਰੀ ਤੇ ਦੋ ਸਾਲ ਚ ਹੁਣ ਦੋ ਵਾਰੀ ਹੈਗੇ ਨੇ, ਚਾਰ ਵਾਰੀ ਦੋ ਸਾਲ ਦੇ ਵਿੱਚ congress congress ਭਵਨ ਚ ਆਏ ਨੇ ਉਹ। ਤੇ ਅੱਜ ਪੀਸੀਸੀ ਪ੍ਰੈਜ਼ੀਡੈਂਟ, ਮੈਂ ਸੈਕਟਰੀ Punjab ਦੇ ਸਾਰਿਆਂ ਨੂੰ ਆਹਵਾਨ ਕਰਦਾ ਇਸ ਚੀਜ਼ ਦਾ, ਜੋ ਮਾਨ ਸਨਮਾਨ sukhbir badal ਜੀ ਨੇ ਮੇਰੇ ਇੱਕ ਗਰੀਬ ਆਦਮੀ ਦੇ ਘਰ ਜਾ ਕੇ ਦਿੱਤਾ ਤੇ ਸਾਨੂੰ ਮਾਨ ਸਨਮਾਨ ਹੀ ਚਾਹੀਦਾ ਸੀ, ਸਾਨੂੰ ਪੋਸਟਾਂ ਨਹੀਂ ਚਾਹੀਦੀਆਂ ਸੀ, ਸਾਨੂੰ ਚੇਅਰਮੈਨੀਆਂ ਨਹੀਂ ਚਾਹੀਦੀਆਂ ਸੀ। ਮੈਂ ਅਮਰਿੰਦਰ ਸਿੰਘ ਸਾਹਿਬ ਨੂੰ ਲਗਾਤਾਰ ਅਗਾਹ ਕਰਦਾ ਰਿਹਾ ਇਸ ਚੀਜ਼ ਦੇ ਵਿੱਚ। ਤੇ ਜੇ ਗਰੀਬਾਂ ਨੂੰ ਇਦਾਂ ਹੀ ਮਾਨ ਸਨਮਾਨ akali dal ਨੇ ਦਿੱਤਾ ਤੇ ਇਹ ਸਮੁੰਦਰ ਭਰਨ 'ਚ ਹੁਣ ਦੇਰ ਨਹੀਂ ਲੱਗਣੀ। ਅੱਜ ਜਿਹੜੇ ਅੱਜ ਬਾਰ-ਬਾਰ ਉੱਥੇ ਆ ਕੇ ਇਹ ਕਹਿ ਰਹੇ ਨੇ ਤਗੜੇ ਹੋ ਜਾਓ, ਤਕੜੇ ਹੋ ਜਾਓ, ਕਾਹਦੇ ਨਾਲ ਤਕੜੇ ਹੋ ਜਾਈਏ ਅਮਰਿੰਦਰ ਸਿੰਘ ਜੀ? ਤੁਸੀਂ ਕੀ ਦਿੱਤਾ ਵਰਕਰਾਂ ਨੂੰ? ਤੁਸੀਂ ਕੀ ਉਹਨਾਂ ਦੇ ਕੰਮ ਕਰਦੇ? ਇੱਕ ਜਨਰਲ ਸੈਕਟਰੀ Punjab ਦਾ ਇਹ ਦੱਸ ਦੇਵੇ ਔਰ ਇੱਕ ਸੈਕਟਰੀ ਇਹ ਦੱਸ ਦੇਵੇ ਔਰ ਇੱਕ ਵਾਈਸ ਪ੍ਰੈਜ਼ੀਡੈਂਟ ਇਹ ਦੱਸ ਦੇਵੇ, ਜੇ ਕਿਸੇ ਦਾ ਇਸ Punjab ਦੇ ਅੰਦਰ, ਇਸ ਗਵਰਨਮੈਂਟ ਦੇ ਅੰਦਰ ਕਿਸੇ ਦਾ ਕੰਮ ਹੋਇਆ ਹੋਵੇ। ਤੇ ਅੱਜ ਇਲੈਕਸ਼ਨ ਦੇ ਵਿੱਚ ਤੁਸੀਂ ਕੋਆਰਡੀਨੇਟਰ ਲਾ ਰਹੇ ਹੋ, ਤੁਸੀਂ ਤਾਂ ਕਦੀ ਮੀਟਿੰਗ ਵੀ ਨਹੀਂ ਕੀਤੀ ਅੱਜ ਤੱਕ ਉਸ congress ਭਵਨ ਦੇ ਅੰਦਰ, ਤੇ ਅੱਜ ਕਾਹਦੀਆਂ ਮੀਟਿੰਗਾਂ? ਤੇ ਮੈਨੂੰ ਐ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਰਿੰਦਰ ਸਿੰਘ ਸਾਹਿਬ ਦਾ ਤੇਰਾਂ ਦਾ ਜਿਹੜਾ ਸਿਨੈਰੀਓ ਉਹ ਬਿਲਕੁਲ ਤੋੜਾਂਗੇ ਔਰ ਸੌ ਪਰਸੈਂਟ ਤੋੜਾਂਗੇ।
ਬਾਲ ਸਾਹਿਬ, ਅਹਿਮ ਕੁਐਸਚਨ ਹੈ ਕਿ ਜਿਹੜੇ congress ਦੇ ਵਿੱਚੋਂ ਜਿਹੜੇ ਅਗਲੀ akali dal 'ਚ ਸ਼ਾਮਲ ਹੋ ਰਹੇ ਨੇ, ਉਹਨਾਂ ਨੂੰ ਤੁਸੀਂ ਅਹੁਦੇ ਨਾਲ ਜਿਹੜੇ ਹੈਗੇ ਅਹੁਦੇ ਦੇ ਕੇ ਸਨਮਾਨ ਦੇ ਰਹੇ ਹੋ। ਬਾਲੀ ਸਾਹਿਬ ਨੂੰ ਕਿਹੜਾ ਅਹੁਦਾ ਮਿਲ ਰਿਹਾ ਜੀ akali dal ਦੇ ਵਿੱਚ?
ਉਹ ਇਹਨਾਂ ਦੀ ਸ਼ਖਸੀਅਤ ਹੈ ਜੀ ਹੈ ਕਿ ਅਸੀਂ ਅੱਜ ਚੰਗਾ ਹੀ ਲੱਗਦਾ ਅਨਾਉਂਸ ਕਰਦੇ, ਕੱਲ ਕੱਲ ਪਰਸੋਂ।
ਫਿਰ ਡੱਬਾ ਲਿਆਓ ਗਹਿਰੇ।
ਬਾਦਲ ਸਾਹਿਬ, ਇੱਕ ਅ, ਕੈਪਟਨ ਅਮਰਿੰਦਰ ਸਿੰਘ ਵੱਲੋਂ ਅੱਠ ਵੀ ਕੱਲ੍ਹ ਉਹਦਾ ਜਵਾਬ ਨਹੀਂ ਦਿੱਤਾ।
ਯਾਰ, ਮੈਂ ਇਹ ਯਾਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹੈ, ਆਹ ਘਟੀਆਪਨ ਹੈ, ਆਹ ਕੈਰੈਕਟਰ ਬੰਦੇ ਦਾ ਸ਼ੋ ਕਰਦਾ ਹੈ।
ਰਾਈਟ ਸਰ,
ਹਰ ਬੰਦੇ ਦੀ ਕੋਈ ਪਰਸਨਲ ਗੱਲ ਹੁੰਦੀ ਹੈ, why should ਇਹ ਜੀ ਗੱਲ 'ਚ ਆਉਣਾ ਕਲੀਅਰਲੀ ਸ਼ੋਜ਼ ਕਿ ਉਹ ਬੰਦਾ ਕਿਹ ਜਾ।
ਬਾਅਦ ਮੀਡੀਆ ਨੂੰ ਉਹਨਾਂ ਨੇ ਬਾਈਟ ਦਿੱਤੀ ਸੀ ਇਸ ਦੇ ਬਾਬਤ, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਉਹ ਲਗਾਤਾਰ ਤਰਲੇ ਮਾਰ ਰਹੇ ਸੀ ਮੈਨੂੰ।
ਯਾਰ, ਕੁਝ ਵੀ ਹੋਏ, ਹਰ ਬੰਦੇ ਦਾ ਰਾਈਟ ਹੈ, ਹਰ ਬੰਦੇ ਦਾ ਰਾਈਟ ਹੈ ਆਪਣਾ ਕੋਈ ਪੋਲੀਟੀਕਲ ਲਾਈਨ ਦੇਖਣੀ। ਸੋ ਜੇ ਐ ਅਸੀਂ ਦੱਸਣ ਲੱਗ ਜਾਈਏ ਤਾਂ ਕ੍ਰੈਡੀਬਿਲਟੀ ਕਿੱਥੇ ਹੋਊਗੀ ਕਿਸੇ ਇਨਸਾਨ ਦੀ?
ਜੀ, ਹਮੇਸ਼ਾ ਜੋ ਪੰਜਾਬੀ ਐਨਆਰਆਈ
ਪਹਿਲਾਂ ਲਾ ਦਿਓ ਜੀ ਪਹਿਲਾਂ।
ਪਹਿਲੇ ਮੈਂ ਆ ਜੀ ਮੇਰਾ।
Thank you, sir. Thank you. Thank you, sir. Thank you. Thank you, sir. Thank you very much.
ਕੈਮਰੇ ਵੱਲ ਦੇਖੋ।
Sir, sir. Thank you, sir. Thank you very much, sir. Sir, please.
Thank you. ਮਿੱਠਾ ਲੈਂਦਾ।
Hmm. Thank you.
Thank you, thank you.
Sir, ਮੇਰੀ ਵਾਈਫ ਵੀ ਪਿੱਛੇ ਵੀ ਮਿਲਣ।
ਆ ਜਾਓ।
ਇਹ ਸ਼ਿਮਲੇ ਜਿਨ੍ਹਾਂ ਦੇ ਸ਼ਿਮਲਾ ਦੇ ਬਾਗ ਨੇ।
Thank you.
ਮੇਰਾ ਇੱਕ ਸਵਾਲ ਹੈ।
ਹੂੰ ਹੂੰ ਦੱਸੋ।
ਇੱਜ਼ਤ ਮਾਨ ਦਿੱਤਾ।
ਨਹੀਂ, thank you, thank you.
N R I
ਹੂੰ
वोटर तीन सौ अट्ठासी है पंजाबी एनआरआई, तो उनका कितना का योगदान रहता है Punjab?
ਸੀ ਗੱਲ ਹੈ ਕਿ ਸੀ Punjab ਇੱਕ ਐਜਾ ਸੂਬਾ ਹੈ, ਜਿੰਨੇ Punjab 'ਚ ਆਪਣੇ ਪੰਜਾਬੀ ਵਸਦੇ ਆ, ਉਨੇ ਪੰਜਾਬੀਆਂ ਤੋਂ ਵੱਧ ਪੰਜਾਬੀ ਬਾਹਰ ਵਸਦੇ ਆ। ਪੰਜਾਬੀ ਬਾਹਰ ਤੇ Punjab ਦਾ ਇਸ ਇੰਟਰੈਕਸ਼ਨ ਤਾਂ ਰਹਿੰਦਾ ਹੈ। So it's good their involvement ਹੋਏ ਇੱਥੇ, ਕਿਉਂਕਿ ਜਿੰਨੀ ਇਨਵੋਲਵਮੈਂਟ ਹੋਊਗੀ ਉਨਾ ਹੀ ਚੰਗਾ ਰਹਿੰਦਾ, ਰਿਲੇਸ਼ਨਸ਼ਿਪਸ ਬਿਲਡ ਹੁੰਦੀਆਂ and they should be able to strengthen the state of Punjab.
Even जिस तरह की जानकारी, पिछले संडे Punjab डेमोक्रेटिक अलायंस है, उनकी शायद तीन सौ एनआरआई के साथ मीटिंग हुई है कनाडा में।
हम्म।
उनका इस तरह से मिलना, आपको लगता है कहीं ना कहीं Punjab के पॉलिटिक्स में असर डालेगा?
ਕੋਈ ਗੱਲ ਨਹੀਂ, ਹਰ ਹਰ ਪਾਰਟੀ ਦਾ ਰਾਈਟ ਹੈ, ਹਰ ਪਾਰਟੀ ਜਾਂਦੀ ਹੈ, ਆਪਣੇ ਉੱਥੇ ਮਿਲ ਕੇ ਆਉਂਦੀ ਹੈ। It is part of the process, political process, so nothing wrong.
ਤੇ congress ਦੇ ਵਿੱਚ ਜਿੱਦਾਂ ਵਿਰੋਧਤਾ ਚੱਲਦੀ ਪਈ ਆ, ਉਹਨਾਂ ਦੇ ਜਿਹੜੇ ਵੱਡੇ ਵੱਡੇ ਫੇਸ ਨੇ, ਧੀਮਾਨ ਹੋ ਜਾਣ, ਅ, ਅ, ਪਰਿਵਾਰ ਹੋ ਜਾਏ, ਮਹਿੰਦਰ ਸਿੰਘ ਕੇਪੀ, ਇਹ ਤੁਹਾਨੂੰ ਲੱਗਦਾ ਕਿ ਹੋਰ ਵੀ congress ਤੋਂ ਟੁੱਟ ਕੇ akali dal ਦੇ ਵਿੱਚ ਆ ਸਕਦੇ ਨੇ?
ਤੁਸੀਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੇਰਾਂ ਜਦੋਂ ਨੈਕਸਟ ਇਲੈਕਸ਼ਨ ਦਾ ਰਿਜ਼ਲਟ ਹੈ ਨਾ ਤੇਈ ਤਰੀਕ ਨੂੰ, ਉਹਦੇ ਬਾਅਦ congress ਨਹੀਂ ਰਹਿਣੀ ਇੱਥੇ। ਮੈਂ ਤੁਹਾਨੂੰ ਅੱਜ ਦੱਸਾਂ, you will see a clear landslide. ਮੈਂ ਤੁਹਾਨੂੰ ਹੋਰ ਦੱਸਾਂ, ਮੈਂ ਹੁਣੀ ਪਟਿਆਲੇ ਚ ਆਇਆ। ਪਟਿਆਲੇ ਵਿੱਚ ਲੜਾਈ ਸ਼੍ਰੋਮਣੀ akali dal ਤੇ ਗਾਂਧੀ ਨਾਲ ਹੈ। ਪ੍ਰਨੀਤ ਕੌਰ ਤੀਜੇ ਨੰਬਰ ਤੇ ਹੈ।
ਤੇ ਇਹ ਵੀ ਦੱਸੋ, Punjab ਦੇ ਵਿੱਚ ਕਿੰਨਾ ਟੱਕਰ ਹੈ ਉੱਥੇ, ਅਗਰ akali dal ਦੀ ਕਿੰਨਾ ਟੱਕਰ Punjab 'ਚ ਅਗਰ?
Punjab ਚ ਓਵਰਆਲ congress ਨਾਲ ਹੈ, ਪਰ ਅ, ਪਟਿਆਲੇ ਚ ਗਾਂਧੀ ਨਾਲ ਹੈ। ਕ- ਤੀਜੇ ਨੰਬਰ ਤੇ ਮਹਾਰਾਣੀ ਹੈ।
ਸਰ, ਬਠਿੰਡਾ ਸੀਟ ਤੋਂ ਫਿਰ ਉਮੀਦਵਾਰ ਪਾਰਟੀ ਜੁਆਇਨ ਕਰਨ ਬਾਰੇ ਲੰਬੇ ਟਾਈਮ
ਸਾਡੇ ਉਮੀਦਵਾਰ ਪਤਾ ਹੈ, ਅ, ਅਸੀਂ ਅਨਾਉਂਸ ਕਰਨ ਦੀ ਲੋੜ ਥੋੜੀ, ਅਸੀਂ ਤਾਂ ਕਾਗਜ਼ ਭਰਾਂਗੇ।
ਕਿਸ ਦਾ ਕਾਗਜ਼?
ਅਸੀਂ ਉਨੱਤੀ ਤਰੀਕ ਨੂੰ ਭਰਾਂਗੇ।
ਤੱਕੜੀ ਚੋਣ ਨਿਸ਼ਾਨ ਤੇ।
ਚੱਕਰੀ। ਹਾਂ, ਚਲੋ, thank you ਜੀ, have to ਯਾਰ ਮੈਂ ਜਾਣਾ ਯਾਰ,
sir sir
ਉਹਨਾਂ ਨੇ ਖੜੇ ਖੜੇ।
ਮੈਂ
ਥੋੜੀ ਦੋ ਘੁੱਟਾਂ।